ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome again on Bassi Vlogs. ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡੇ ਆਪਣੇ ਚੈਨਲ ਬਾਸੀ ਵਲੌਗਸ ਤੇ। ਤੇ ਮੈਂ ਗਗਨਦੀਪ ਕੌਰ ਹਾਜ਼ਰ ਹਾਂ ਤੁਹਾਡੇ ਵਾਸਤੇ ਫਿਰ ਤੋਂ ਸੋਹਣੇ ਸੋਹਣੇ ਜਿਹੇ ਕੋਟ ਸੈੱਟ ਲੈ ਕੇ। ਬਹੁਤ ਟਾਈਮ ਬਾਅਦ ਮੈਂ ਤੁਹਾਡੇ ਵਾਸਤੇ ਜਿਹੜੇ ਹੈਗੇ ਨੇ ਇਹ ਨਵੇਂ ਕੋਟ ਸੈੱਟ ਲੈ ਕੇ ਆਈ ਹਾਂ, because ਵਿੱਚ ਜੀ ਟਾਈਮ ਦੀ ਸ਼ਾਰਟੇਜ ਹੋ ਗਈ ਸੀਗੀ ਬਹੁਤ, ਤੁਹਾਨੂੰ ਸਭ ਨੂੰ ਪਤਾ ਹੈ। ਸੋ ਬਹੁਤ ਸਾਰੀਆਂ ਆਪਣੀਆਂ ਭੈਣਾਂ ਦੇ ਮੈਸੇਜ ਵੀ ਆਉਂਦੇ ਸੀਗੇ ਕਿ ਦੀਦੀ, ਤੁਸੀਂ ਕੋਟ ਸੈੱਟ ਕਿਉਂ ਨਹੀਂ ਲੈ ਕੇ ਆਏ ਹੈਗੇ ਦੁਬਾਰਾ? ਸੋ ਆਪਾਂ ਸੋਚਿਆ ਕਿ ਕਿਉਂ ਆਪਣੀਆਂ ਭੈਣਾਂ ਨੂੰ ਉਡੀਕ ਕਰਾਣੀ, ਹਨਾ? ਵਿਚਾਰੀਆਂ ਵੇਟ ਕਰਦੀਆਂ ਨੇ ਵੀ ਗਗਨ ਦੀਦੀ ਕੁਝ ਨਵਾਂ ਕਿਉਂ ਨਹੀਂ ਪਾ ਰਹੇ। ਸੋ ਅੱਜ ਮੈਂ ਸੋਚਿਆ ਕਿ ਨਹੀਂ ਜੀ, ਆਪਾਂ ਨੂੰ ਫਿਰ ਤੋਂ ਸਟਾਰਟਅਪ ਕਰਨਾ ਚਾਹੀਦਾ। ਸੋ ਅੱਜ ਆਪਾਂ ਬੈਠੇ ਹਾਂ ਆਪਣੇ ਨਵੇਂ ਬੁਟੀਕ ਤੇ। ਇਹ ਮੇਰੀ ਫਸਟ ਵੀਡੀਓ ਸ਼ੂਟ ਹੋ ਰਹੀ ਹੈ ਸਾਡੇ ਨਵੇਂ ਭੈਣਾਂ ਦੇ ਬੁਟੀਕ ਤੇ ਸਾਡੇ ਤੇ। ਤੇ ਚਲੋ ਜੀ, ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਆਪਾਂ ਆਪਣਾ ਇਹ ਕੋਟ ਸੈੱਟ ਤੁਹਾਨੂੰ ਦਿਖਾਉਣੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਵਾਲੇ ਜਿਹੜੇ ਮੈਂ ਤੁਹਾਨੂੰ ਜਿੰਨੇ ਵੀ ਕੋਟ ਸੈੱਟ ਦਿਖਾਵਾਂਗੀ, ਇਹਨਾਂ ਦੀ ਜਿਹੜੀ ਰੇਂਜ ਰਹਿਣ ਵਾਲੀ ਹੈ, ਉਹ ਸਭ ਦੀ ਰੇਂਜ 2300 ਤੋਂ ਲੈ ਕੇ 2500 ਦੇ ਵਿੱਚ ਵਿੱਚ ਰਹਿਣ ਵਾਲੀ ਹੈ। ਔਰ ਇਹਨਾਂ ਦਾ ਜਿਹੜਾ ਫੈਬਰਿਕ ਰਹੇਗਾ, ਉਹ ਸਭ ਦਾ ਲੀਲਨ ਕਾਟਨ ਰਹੇਗਾ। ਮੈਂ ਤੁਹਾਨੂੰ ਨਾਲ ਨਾਲ ਐਕਸਪਲੇਨ ਵੀ ਕਰਾਂਗੀ। ਔਰ ਕੁਝ ਕੋਟ ਸੈਟਸ ਵਿੱਚ ਮੈਂ ਤੁਹਾਨੂੰ ਇੱਕ ਜਾਂ ਦੋ ਪੀਸ ਇਦਾਂ ਦੇ ਦਿਖਾਵਾਂਗੀ ਜਿਨ੍ਹਾਂ ਦਾ ਜਿਹੜਾ ਹੌਜ਼ਰੀ ਵਾਲਾ ਫੈਬਰਿਕ ਹੁੰਦਾ ਉਹ ਰਹੇਗਾ। ਸੋ ਸ਼ੁਰੂ ਕਰਦੇ ਹਾਂ ਅੱਜ ਸਭ ਤੋਂ ਪਹਿਲੇ ਆਪਣੇ ਕੋਟ ਸੈੱਟ ਦੇ ਨਾਲ, ਔਰ ਉਹ ਵਾਲਾ ਕਲਰ ਜਿਹੜਾ ਸਭ ਦਾ ਆਲ ਟਾਈਮ ਫੇਵਰੇਟ ਕਲਰ ਹੁੰਦਾ ਹੈ। ਤੇ ਲਓ ਜੀ, ਆਪਣਾ first co-ord set black colour. Check ਕਰੋ ਜੀ ਤੁਸੀਂ ਪੀਸ। ਫੈਬਰਿਕ ਵੱਲੋਂ ਬਿਲਕੁਲ ਤੁਸੀਂ ਚਿੰਤਤ ਨਹੀਂ ਹੋਣਾ ਹੈਗਾ, ਟੈਨਸ਼ਨ ਨਹੀਂ ਲੈਣੀ ਹੈਗੀ। ਫੈਬਰਿਕ ਤੁਹਾਨੂੰ ਬਹੁਤ ਵਧੀਆ ਮਿਲੇਗਾ। ਫੈਬਰਿਕ ਦੀ ਤੁਸੀਂ ਜਿਹੜੀ ਕੁਆਲਿਟੀ ਹੈਗੀ ਹੈ, ਕੈਮਰਾ ਕੋਲ ਕਰਕੇ ਦਿਖਾਓ ਜੀ, ਬਹੁਤ ਹੀ ਸੋਹਣੀ ਫੈਬਰਿਕ ਦੀ ਕੁਆਲਿਟੀ ਰਹੇਗੀ। ਸਾਈਜ਼ ਤੁਹਾਨੂੰ ਇਹਦੇ ਵਿੱਚ ਵੀ ਲਾਰਜ ਟੂ ਡਬਲ ਐਕਸਲ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਰਹਿਣਗੇ। ਚੈੱਕ ਕਰੋ ਜੀ, ਕਾਲਰ ਵਾਲਾ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਪਿਆਰਾ। ਨੀਚੇ ਐਂਡ ਉੱਪਰ ਨੈਕ ਦੇ ਨਾਲ ਬੜਾ ਸੋਹਣਾ ਹੀ ਜਿਹੜਾ ਇੱਕ ਐਮਬ੍ਰੋਇਡਰੀ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਦਿੱਤਾ ਗਿਆ। ਪੌਣੀ ਤੁਹਾਨੂੰ ਇਹਦੇ ਵਿੱਚ ਬਾਜੂ ਮਿਲੇਗੀ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਪਿਆਰਾ ਯੂਨੀਕ ਜਿਹਾ ਪੀਸ ਹੈ। ਔਰ ਇਹਦੀ ਜਿਹੜੀ ਸਭ ਤੋਂ ਬੈਸਟ ਚੀਜ਼ ਹੈ, ਇਹਦੇ ਨਾਲ ਜਿਹੜਾ ਟਰਾਊਜ਼ਰ ਰਹਿਣ ਵਾਲਾ ਹੈ, ਜਿਵੇਂ ਕਿ ਸਾਡੀਆਂ ਭੈਣਾਂ ਨੂੰ ਜ਼ਿਆਦਾਤਰ ਕੀ ਹੁੰਦਾ, ਖੁੱਲੇ ਟਰਾਊਜ਼ਰ। ਮੈਂ ਖੁਦ ਵੀ ਜਿਹੜਾ ਲਾਈਕ ਕਰਦੀ ਹਾਂ, ਬਿਲਕੁਲ ਲੂਜ਼ ਟਰਾਊਜ਼ਰ, ਖੁੱਲੇ ਜਿਹੜੇ ਟਰਾਊਜ਼ਰ ਹੈਗੇ ਨੇ ਉਹ ਲਾਈਕ ਕਰਦੀ ਹਾਂ। ਉਹ ਤੁਸੀਂ ਦੇਖ ਸਕਦੇ ਹੋ ਇਸ ਦੀ ਚੌੜਾਈ ਘੱਟੋ ਤੋਂ ਘੱਟ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਇਹਦਾ 15 ਤੋਂ ਜਿਹੜਾ 16 ਇੰਚ ਜਿਹੜੀ ਹੈਗੀ ਹੈ ਇਹਦੀ ਪੌਂਚੇ ਦੀ ਜਿਹੜੀ ਮੂਹਰੀ ਦੀ ਚੌੜਾਈ ਹੈਗੀ ਆ ਉਹ ਰਹਿਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਪੂਰੇ ਦਾ ਪੂਰਾ ਪੀਸ ਹੀ ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਕੰਫਰਟੇਬਲ ਵਿਦ ਤੁਹਾਨੂੰ ਇਲਾਸਟਿਕ ਐਂਡ ਵਿਦ ਜਿਹੜਾ ਨਾਲਾ ਹੈਗਾ ਉਹ ਤੁਹਾਨੂੰ ਮਿਲੇਗਾ। ਸਾਈਜ਼ ਇਹਦੇ ਵਿੱਚ ਤੁਹਾਨੂੰ ਲਾਰਜ ਟੂ ਡਬਲ XL available ਰਹਿਣਗੇ। ਕਈ ਵਾਰੀ ਆਪਾਂ ਨੂੰ ਜਿੱਦਾਂ ਲਾਰਜ ਹੋ ਗਿਆ ਜਾਂ ਓਨਲੀ XL ਹੋ ਗਿਆ, ਉਹ ਵਾਲੇ ਸਾਈਜ਼ ਵੀ ਜਿਹੜੇ ਡਬਲ XL wear ਕਰਦੇ ਨੇ ਉਹਨਾਂ ਨੂੰ ਕੰਫਰਟੇਬਲ ਆਣਗੇ। ਪੀਸ ਤੁਸੀਂ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਹੈ। ਔਰ ਇਸ ਤਰ੍ਹਾਂ ਦੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੇਰਾ ਜਿਹੜਾ ਨੰਬਰ ਹੈਗਾ ਉਹ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਤੇ ਇਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਔਰ ਆਪਣਾ ਜਿਹੜਾ ਆਰਡਰ ਹੈਗਾ ਤੁਸੀਂ ਉਹ ਬੁੱਕ ਕਰ ਸਕਦੇ ਹੋ। ਸ਼ਿਪਿੰਗ ਸਾਡੀ ਜੀ ਵਰਲਡ ਵਾਈਡ ਅਵੇਲੇਬਲ ਹੈ। ਵਿਦਇਨ ਅਗਰ ਤੁਸੀਂ ਪੰਜਾਬ ਕਰਵਾ ਰਹੇ ਹੋ ਤਾਂ ਇੱਥੇ ਜਿਹੜੀ ਤੁਹਾਨੂੰ ਸ਼ਿਪਿੰਗ ਪਏਗੀ ਉਹ ਪਰ ਪੀਸ 50 ਰੁਪੀਸ ਲੱਗੇਗੀ। ਅਗਰ ਤੁਸੀਂ ਪੰਜਾਬ ਤੋਂ ਕਿਤੇ ਬਾਹਰ ਵਾਲੀ ਸਟੇਟ 'ਚ ਕਰਵਾ ਰਹੇ ਹੋ ਤਾਂ ਉੱਥੇ ਵੀ ਜ਼ਿਆਦਾ ਨਹੀਂ, ਮਿਨੀਮਮ 100 ਰੁਪੀਸ ਔਰ ਮੈਕਸੀਮਮ ਤੁਹਾਨੂੰ 150 ਜਿਹੜੇ ਸ਼ਿਪਿੰਗ ਚਾਰਜਿਸ ਹੈਗੇ ਨੇ ਉਹ ਲੱਗਣਗੇ। ਔਰ ਜਿਹੜੇ ਸਾਡੇ ਬਾਹਰੇ ਆਰਡਰ ਜਾਂਦੇ ਨੇ, ਉਹ ਸਾਡੀਆਂ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਜਿਹੜੇ ਚਾਰਜਿਸ ਹੈਗੇ ਨੇ ਉਹ ਲੱਗਦੇ ਨੇ weight according. ਤੇ ਚੈੱਕ ਕਰੋ ਜੀ ਨੈਕਸਟ ਆਪਣਾ ਪੀਸ। ਇਹਨਾਂ ਦੀ ਸਭ ਦੀ ਜਿਹੜੀ ਲੈਂਥ ਹੈਗੀ ਆ, ਉਹ ਮੈਂ ਤੁਹਾਡੀ ਸਾਰਿਆਂ ਦੀ ਡਿਮਾਂਡ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਇਸ ਵਾਰ ਜਿਹੜੇ co-ord set ਹੈਗੇ ਨੇ ਉਹ ਲੈ ਕੇ ਆਈ ਹਾਂ। ਸਭ ਦੀ ਜਿਹੜੀ ਲੈਂਥ ਹੈਗੀ ਆ ਉਹ ਆਪਣੀ ਥੋੜੀ ਜਿਹੀ ਹਿਪਸ ਤੋਂ ਜਿਹੜੀ ਨੀਚੇ ਹੈਗੀ ਆ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਬਿਲਕੁਲ ਸ਼ਾਰਟ ਸ਼ਰਟ ਜਿਹੜੀ ਹੈਗੀ ਆ ਉਹ ਵੇਅਰ ਕਰਨਾ ਲਾਈਕ ਨਹੀਂ ਕਰਦੀਆਂ। ਸੋ ਆਪਾਂ ਜਿਹੜੀ ਲੈਂਥ ਹੈਗੀ ਆ ਉਹ ਇਸ ਵਾਰ ਥੋੜੀ ਜਿਹੀ ਲੌਂਗ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਪੂਰੇ ਤੁਹਾਨੂੰ ਸ਼ਰਟ ਦੇ ਵਿੱਚ ਜਿਹੜੇ ਹੈਗੇ ਨੇ ਉਹ ਬਟਨਸ ਲੱਗੇ ਹੋਏ ਮਿਲਣਗੇ। ਸਾਈਜ਼ ਜਿਹੜਾ ਮੈਂ ਇਸ ਵਾਰ ਤੁਹਾਨੂੰ ਸ਼ੋਅ ਕਰ ਰਹੀ ਹਾਂ, ਇਹ ਹੈਗਾ ਜੀ XL। Otherwise ਤੁਹਾਨੂੰ ਲਾਰਜ ਤੋਂ ਲੈ ਕੇ ਡਬਲ XL ਤੱਕ ਸਾਰੇ ਦੇ ਸਾਰੇ ਜਿਹੜੇ ਸਾਈਜ਼ ਹੈਗੇ ਨੇ ਉਹ ਮਿਲ ਜਾਣਗੇ। ਬਾਜ਼ੂ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੌਣੀ ਇਹਦੀ ਬਾਜ਼ੂ ਰਹੇਗੀ। ਔਰ ਫੈਬਰਿਕ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹੜਾ ਇਹਦਾ ਫੈਬਰਿਕ ਹੈਗਾ ਉਹ ਰਹੇਗਾ, ਬਿਲਕੁਲ ਸੌਫਟ। ਐਂਡ ਸਾਡੇ ਪਹਿਲਾਂ ਵੀ ਆਰਡਰ ਗਏ ਹੋਏ ਨੇ ਔਰ ਕਿਸੇ ਵੀ ਸਾਡੇ co-ord set ਦੀ ਕੋਈ ਵੀ ਸਾਨੂੰ ਜਿਹੜੀ ਕੰਪਲੇਂਟ ਹੈਗੀ ਉਹ ਨਹੀਂ ਆਈ ਹੈਗੀ। ਕੈਨੇਡਾ, ਅਮਰੀਕਾ, ਬਾਹਰਲੀਆਂ ਸਾਰੀਆਂ ਕੰਟਰੀਆਂ 'ਚ ਮੇਰੇ co-ord sets ਦੇ ਆਰਡਰ ਗਏ ਨੇ। ਮੈਂ ਬੜਾ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਸਾਰੇ ਦੇ ਸਾਰੇ ਜਿਹੜੇ co-ord set ਹੈਗੇ ਨੇ ਸਭ ਨੂੰ ਬਹੁਤ ਹੀ ਜ਼ਿਆਦਾ ਵਧੀਆ ਉਹ ਲੱਗੇ ਨੇ। ਤੇ ਲਓ ਜੀ, ਚੈੱਕ ਕਰੋ ਟਰਾਊਜ਼ਰ। ਪਰਸਨਲੀ ਮੈਨੂੰ ਖੁੱਲੇ ਖੁੱਲੇ ਟਰਾਊਜ਼ਰ ਪਸੰਦ ਨੇ ਔਰ ਸਭ ਦੇ ਨਾਲ ਹੀ ਖੁੱਲੇ ਖੁੱਲੇ ਜਿਹੜੇ ਟਰਾਊਜ਼ਰ ਪਲਾਜ਼ੋ ਦੇਖੋ ਹੈਗੇ ਨੇ, ਕਿਉਂਕਿ ਕਈਆਂ ਨੂੰ ਨਾ ਇਹ ਹੁੰਦਾ ਕਿ ਨੀਚਿਓਂ ਜਿਹੜਾ ਪੌਂਚਾ ਹੈਗਾ, ਮੂਹਰੀ ਹੈਗੀ ਉਹ ਟਾਈਟ ਨਾ ਹੋਵੇ, ਕਿਉਂਕਿ ਉਹਦੀ ਜਿਹੜੀ ਲੁੱਕ ਹੈਗੀ ਉਹ ਵੀ ਵਧੀਆ ਨਹੀਂ ਆਉਂਦੀ। ਔਰ ਇਹਦੀ ਜਿਹੜੀ ਲੁੱਕ ਹੈਗੀ ਹੈ ਬਹੁਤ ਹੀ ਘੈਂਟ ਆਉਣ ਵਾਲੀ ਹੈ। ਡਿਜ਼ਾਈਨਰ ਜਿਹੇ ਇਹ ਪੀਸ ਰਹਿਣਗੇ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਦੇ ਉੱਪਰ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਔਰ ਸਭ ਦੀ ਜਿਹੜੀ ਰੇਂਜ ਹੈਗੀ ਹੈ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ 2300 ਤੋਂ ਲੈ ਕੇ 2500 ਦੇ ਵਿੱਚ ਵਿੱਚ ਜਿਹੜੀ ਹੈਗੀ ਆ ਉਹ ਰਹਿਣ ਵਾਲੀ ਹੈ। ਤਾਂ ਤੁਸੀਂ ਆਪਣਾ ਆਰਡਰ ਬੁੱਕ ਕਰਨ ਲਈ ਸਕਰੀਨ ਦੇ ਉੱਪਰ ਦਿੱਤੇ ਨੰਬਰਾਂ ਤੇ ਪ੍ਰੋਪਰ ਸਕਰੀਨਸ਼ਾਟ ਲੈ ਕੇ ਫਿਰ ਤੁਸੀਂ ਮੈਨੂੰ ਉਹ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਆਪਣਾ ਨੈਕਸਟ, ਉਸ ਤੋਂ ਵੀ ਲੰਬੀ ਲੈਂਥ, ਜਿਨ੍ਹਾਂ ਨੂੰ ਬਿਲਕੁਲ ਹੀ ਲੌਂਗ ਥੋੜਾ ਜਿਹਾ ਵੇਅਰ ਕਰਨਾ ਪਸੰਦ ਹੈ। ਬਹੁਤ ਹੀ ਪਿਆਰਾ ਪੀਸ, ਬਲੂ ਕਲਰ ਰਹਿਣ ਵਾਲਾ ਹੈ। ਇਹਦਾ ਬੇਸ ਕਲਰ ਜਿਹੜਾ ਹੈਗਾ ਉਹ ਬਲੂ ਕਲਰ ਹੈ। ਫੈਬਰਿਕ ਇਹਦਾ ਵੀ ਜਿਹੜਾ ਹੈਗਾ ਉਹ ਲੀਲਨ ਕਾਟਨ ਰਹੇਗਾ। ਘੇਰਾ ਜਿਹੜਾ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਗੁਲਾਈ ਦੇ ਵਿੱਚ ਜਿਹੜੀ ਇਹਦੀ ਡਿਜ਼ਾਈਨਿੰਗ ਹੈਗੀ ਹੈ ਉਹ ਕੀਤੀ ਗਈ ਹੈ, ਠੀਕ ਹੈ। ਬਾਜ਼ੂ ਦਾ ਦੇਖੋ ਤੁਸੀਂ, ਬੜਾ ਹੀ ਪਿਆਰਾ ਯੂਨੀਕ ਜਿਹਾ ਡਿਜ਼ਾਈਨ ਬਣਾਇਆ ਗਿਆ, ਜਿੱਦਾਂ ਆਪਾਂ ਅੰਬਰੇਲਾ ਕੱਟ ਬਾਜ਼ੂ ਬਣਾਉਂਦੇ ਹੁੰਦੇ ਸੀਗੇ, ਥੋੜੀ ਜਿਹੀ ਉਸ ਤਰ੍ਹਾਂ ਦੀ ਲੁੱਕ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ।
ਤੇ ਸ਼ਿਪਿੰਗ ਆਪਣੀ ਜੀ ਵਰਲਡ ਵਾਈਡ ਅਵੇਲੇਬਲ ਹੈ। ਜਿੱਥੇ ਵੀ ਤੁਸੀਂ ਮੇਰੀਆਂ ਭੈਣਾਂ ਬੈਠੀਆਂ ਜੀ, ਉੱਥੇ ਤੁਸੀਂ ਬੈਠ ਕੇ ਆਪਣਾ ਆਰਡਰ ਬੁੱਕ ਕਰੋ ਤੇ ਤੁਹਾਡੇ ਤੱਕ ਜਿਹੜਾ ਤੁਹਾਡਾ ਆਰਡਰ ਹੈਗਾ ਉਹ ਪਹੁੰਚ ਜਾਏਗਾ। ਲਓ ਜੀ, ਟਰਾਊਜ਼ਰ ਚੈੱਕ ਕਰੋ। ਟਰਾਊਜ਼ਰ ਆਪਣੇ ਸਾਰੇ co-ord sets ਦੇ ਨਾਲ ਹੀ ਬਹੁਤ ਹੀ ਖੁੱਲੇ ਡੁੱਲੇ ਔਰ ਕੰਫਰਟੇਬਲ ਰਹਿਣ ਵਾਲੇ ਨੇ। ਇੱਕ ਮੇਰੇ ਦੀਦੀ ਦਾ ਆਰਡਰ ਜਾਂਦਾ ਹੁੰਦਾ ਆ ਸਪੈਸ਼ਲ ਅਮਰੀਕਾ, ਉਹ ਹਮੇਸ਼ਾ ਕਹਿੰਦੇ ਹੁੰਦੇ ਕਿ ਵਿਦ ਇਲਾਸਟਿਕ ਗਗਨ ਮੈਨੂੰ ਨਾਲਾ ਵੀ ਚਾਹੀਦਾ ਨਾਲ। ਆਹ ਦੇਖੋ ਜੀ, ਆਪਾਂ ਨੇ ਚੀਜ਼ਾਂ ਹੀ ਇਸ ਵਾਰ ਉਦਾਂ ਦੀਆਂ ਬਣਾ ਲਈਆਂ ਨੇ ਸਪੈਸ਼ਲ ਤੁਹਾਡੀ ਡਿਮਾਂਡ ਦੇ ਕਰਕੇ। ਜੋ ਤੁਸੀਂ ਚਾਹੁੰਦੇ ਹੋ ਉਹੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਪੂਰੇ ਕੰਫਰਟੇਬਲ ਰਹਿਣ ਵਾਲੇ ਨੇ। ਬੜਾ ਹੀ ਪਿਆਰਾ colour, blue colour, world wide shipping available ਹੈ ਜੀ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਦੇ ਉੱਪਰ ਤੁਸੀਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਚੈੱਕ ਕਰੋ ਜੀ, ਇਹ ਸੀਗਾ ਸਾਡਾ ਅੱਜ ਦਾ ਤੀਸਰਾ co-ord ਸੈੱਟ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣਾ ਅਗਲਾ co-ord ਸੈੱਟ। ਸਾਰੇ ਦੇ ਸਾਰੇ co-ord ਸੈੱਟ ਹੀ ਬਹੁਤ ਹੀ ਜ਼ਿਆਦਾ ਪਿਆਰੇ ਨੇ। ਲਓ ਜੀ, ਨੈਕਸਟ ਚੈੱਕ ਕਰੋ, ਡਿਜ਼ਾਈਨਰ ਜਿਹੇ ਪੀਸ ਨੇ। ਆਪਾਂ ਕਈ ਵਾਰੀ ਛੋਟੀ ਮੋਟੀ ਬਰਥਡੇ ਪਾਰਟੀਆਂ ਤੇ ਜਾਂਦੇ ਆ, ਮਾਰਕੀਟ ਜਾਂਦੇ ਆ ਜਾਂ ਵੈਸੇ ਅਸੀਂ ਘੁੰਮਣ ਫਿਰਨ ਜਾਂਦੇ ਆ, ਤਾਂ ਉੱਥੇ ਅਸੀਂ ਆਰਾਮ ਦੇ ਨਾਲ ਇਹਨਾਂ ਨੂੰ ਵੇਅਰ ਕਰਕੇ ਆਪਣੇ ਆਪ ਨੂੰ ਬੜਾ ਸੋਹਣਾ ਜਿਹਾ ਸਟਾਈਲ ਕਰ ਸਕਦੇ ਹਾਂ। ਸੋ ਚੈੱਕ ਕਰੋ ਜੀ, ਬੜਾ ਹੀ ਪਿਆਰਾ ਇਹਦਾ ਬਿਲਕੁਲ ਸਿੰਪਲ ਜਿਹਾ ਜਿਹੜਾ ਨੈਕ ਹੈਗਾ ਉਹ ਬਣਿਆ ਹੋਇਆ ਔਰ ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਬੜੀ ਹੀ ਸੋਹਣੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਕੀਤੀ ਗਈ ਹੈ। ਫੈਬਰਿਕ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਜੀ, ਲੀਲਨ ਕਾਟਨ ਫੈਬਰਿਕ ਹੈਗਾ ਔਰ ਫੈਬਰਿਕ ਕਿਤੇ ਨਹੀਂ ਜਾਂਦਾ ਹੈਗਾ ਜੀ। ਨਾ ਇਹ ਹਲਕਾ ਬਹੁਤਾ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਵਾਸ਼ ਕਰੋਗੇ ਥੋੜਾ ਬਹੁਤਾ ਸ਼ਰਿੰਕ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਕਾਟਨ ਕੋਈ ਵੀ ਹੈ ਉਹ ਹਲਕੀ ਫੁਲਕੀ ਸ਼ਰਿੰਕ ਹੁੰਦੀ ਹੈ। ਤੁਸੀਂ ਡਿਜ਼ਾਈਨ ਚੈੱਕ ਕਰੋ, ਬੜਾ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੈ। ਅਗਰ ਤੁਸੀਂ ਆਪਣੇ ਆਪ ਨੂੰ ਬੜਾ ਸੋਹਣਾ ਸਟਾਈਲਿਸ਼ ਲੁੱਕ ਦੇ ਵਿੱਚ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ co-ord ਸੈੱਟ ਜ਼ਰੂਰ ਬਾਏ ਕਰੋ ਸਾਡੇ ਤੋਂ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਵਰਲਡ ਵਾਈਡ ਸਾਡੀ ਸ਼ਿਪਿੰਗ ਜਿਹੜੀ ਹੈਗੀ ਹੈ ਜੀ ਉਹ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠੇ ਹੋ, ਵਿਦਇਨ ਪੰਜਾਬ ਤੁਹਾਨੂੰ 50 ਰੁਪੀਸ ਸ਼ਿਪਿੰਗ ਲੱਗੇਗੀ ਔਰ ਆਊਟ ਆਫ ਪੰਜਾਬ ਜਿਹੜੀ ਸ਼ਿਪਿੰਗ ਹੈਗੀ ਹੈ ਉਹ ਤੁਹਾਡੀ 100 ਜਾਂ ਫਿਰ 150 ਦੇ ਅਰਾਊਂਡ ਹੀ ਲੱਗੇਗੀ, ਇਸ ਤੋਂ ਵੱਧ ਨਹੀਂ ਲੱਗੇਗੀ। ਤੇ ਚੈੱਕ ਕਰੋ ਜੀ, ਜਿਵੇਂ ਦੀ ਡਿਜ਼ਾਈਨਿੰਗ ਸ਼ਰਟ ਦੇ ਉੱਪਰ ਹੈ, ਸੇਮ ਉਦਾਂ ਦੀ ਡਿਜ਼ਾਈਨਿੰਗ ਹੀ ਜਿਹੜੀ ਹੈਗੀ ਆ ਉਹ ਆਪਣੇ ਟਰਾਊਜ਼ਰ ਦੇ ਉੱਪਰ ਵੀ ਕੀਤੀ ਗਈ ਹੈ। ਬੜੇ ਹੀ ਪਿਆਰੇ ਟਰਾਊਜ਼ਰ, ਖੁੱਲੇ ਡੁੱਲੇ ਔਰ ਕੰਫਰਟੇਬਲ, ਇਲਾਸਟਿਕ ਦੇ ਨਾਲ ਜਿਹੜਾ ਨਾਲਾ ਹੈਗਾ ਉਹ ਵੀ ਤੁਹਾਨੂੰ ਮਿਲੇਗਾ। ਔਰ ਸਾਈਜ਼ ਜਿਹੜੇ ਹੈਗੇ ਨੇ ਜੀ ਇਹਦੇ ਵਿੱਚ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਫਟਾਫਟ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਉਹ ਆਪਣਾ ਆਰਡਰ ਪਲੇਸ ਕਰ ਦਿਓ, ਕਿਉਂਕਿ ਬਾਅਦ ਵਿੱਚ ਕੀ ਹੁੰਦਾ ਜੀ, ਆਪਣੇ ਫਟਾਫਟ ਬੁਕਿੰਗ ਹੋ ਜਾਂਦੀ ਹੈ। ਪਹਿਲਾਂ ਆਪਾਂ ਜਿਹੜੀਆਂ co-ord ਸੈਟਸ ਜਿਹੜੇ ਆਪਾਂ ਵੀਡੀਓ ਪਾਈਆਂ ਸੀਗੀਆਂ, ਸਾਰੇ ਦੇ ਸਾਰੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਸੀਗੇ ਔਰ ਕੁਝ ਮੇਰੀਆਂ ਭੈਣਾਂ ਫਿਰ ਰਹਿ ਜਾਂਦੀਆਂ ਸੀ। ਸੋ ਲੇਟ ਨਹੀਂ ਕਰਨਾ, ਪ੍ਰੋਪਰ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਫਿਰ ਆਪਾਂ ਨੂੰ ਜਿਹੜਾ ਆਪਣਾ ਆਰਡਰ ਹੈਗਾ ਆ ਉਹ ਮੇਰੇ WhatsApp ਦੇ ਦਿੱਤੇ ਨੰਬਰਾਂ ਤੇ ਭੇਜ ਕੇ ਤੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰਨਾ। ਓ ਵਾਓ, ਨੈਕਸਟ ਕਲਰ ਦੇਖੋ, ਬਹੁਤ ਹੀ ਪਿਆਰਾ, ਅਗਰ ਤੁਸੀਂ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਵਾਸਤੇ ਆਰਡਰ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਕਿ ਇਹ ਪੀਸ ਨਾ ਛੱਡਣ ਵਾਲਾ। ਦੇਖੋ ਕਿੰਨੀ ਪਿਆਰੀ ਜਿਹੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ। ਬਿਲਕੁਲ ਲਾਈਟ ਜਿਹਾ ਬੇਸ ਹੈ ਔਰ ਬੜੀ ਪਿਆਰੀ ਜਿਹੜੀ ਡਿਜ਼ਾਈਨਿੰਗ ਹੈਗੀ ਹੈ ਇਹਦੇ ਨੀਚੇ ਬਾਰਡਰ ਦੇ ਉੱਪਰ, ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਚੈੱਕ ਕਰੋ, ਇਹ ਤੁਹਾਨੂੰ ਮਿਲੇਗਾ ਜੀ ਹਾਫ ਬਾਜੂ ਦੇ ਵਿੱਚ ਔਰ ਇੰਨਾ ਕੁ ਸੌਫਟ ਫੈਬਰਿਕ ਹੈ। ਫੈਬਰਿਕ ਕੋਲੋਂ ਕਰਕੇ ਦਿਖਾਓ ਜੀ, ਇੰਨਾ ਸੌਫਟ ਫੈਬਰਿਕ ਹੈ, ਬਿਲਕੁਲ ਹੱਥਾਂ ਨੂੰ ਸੌਫਟ ਸੌਫਟ ਟੱਚ ਕਰ ਰਿਹਾ ਹੈ, ਬਿਲਕੁਲ ਕੰਫਰਟੇਬਲ ਫੈਬਰਿਕ। ਤੁਸੀਂ ਕਿਤੇ ਛੋਟੀ ਮੋਟੀ ਬਰਥਡੇ ਪਾਰਟੀ ਤੇ ਜਾਣਾ ਹੈ, ਤੁਸੀਂ ਬਾਹਰ ਆਊਟਿੰਗ ਵਾਸਤੇ ਜਾਣਾ ਹੈ ਔਰ ਉਹ ਪੀਸ ਤੁਹਾਨੂੰ ਬੜੀ ਹੀ ਪਿਆਰੀ ਲੁੱਕ ਦੇਣ ਵਾਲਾ ਹੈ। ਲਓ ਜੀ, ਚੈੱਕ ਕਰੋ ਇਹਦਾ ਟਰਾਊਜ਼ਰ। ਜਦੋਂ ਇਹ ਆਪਣੇ co-ord ਸੈੱਟ ਆਏ ਸੀਗੇ, ਮੈਂ ਆਰਡਰ ਕੀਤੇ ਸੀਗੇ, ਤਾਂ ਮੈਨੂੰ ਐਂ ਲੱਗਿਆ ਸੀਗਾ ਬਾਹਰੋਂ ਦੇਖ ਕੇ ਕਿ ਸ਼ਾਇਦ ਆਪਣੇ ਜਿਹੜੇ ਪਜਾਮੇ ਹੈਗੇ ਨੇ, ਹਨਾ, ਜਿਹੜੇ ਟਰਾਊਜ਼ਰ ਹੈਗੇ ਨੇ, ਕਿ ਉਹ ਸ਼ਾਇਦ ਹਲਕੇ ਨੀਚੋਂ ਟਾਈਟ ਆਏ ਨੇ, ਬਟ ਨੋ, ਸਾਰੇ ਦੇ ਸਾਰੇ ਦੇਖੋ, ਇਹਦੇ ਵਿੱਚ ਤੁਹਾਨੂੰ ਨਾਲ ਕੱਟ ਦਿੱਤਾ ਗਿਆ ਹੈ, ਬੜੀ ਸੋਹਣੀ ਲੁੱਕ ਆਉਣ ਵਾਲੀ ਹੈ। ਇਹਦੇ ਨਾਲ ਛੋਟੀ ਜਿਹੀ ਹੀਲ ਵਾਲੀ ਤੁਸੀਂ ਜੁੱਤੀ ਪਾਇਓ, ਮੈਂ ਤੁਹਾਨੂੰ ਇਹ ਵੀ ਦੱਸਦੀ ਕਿ ਸਟਾਈਲ ਕਿੱਦਾਂ ਕਰਨਾ ਹੈ। ਬਹੁਤ ਹੀ ਸੋਹਣੀ ਲੁੱਕ ਆਉਣ ਵਾਲੀ ਹੈ ਜੀ ਤੁਹਾਡੀ। ਚੈੱਕ ਕਰੋ, ਬੜਾ ਹੀ ਪਿਆਰਾ ਪੀਸ ਹੈ ਔਰ ਵਿਦ ਤੁਹਾਨੂੰ ਹਰੇਕ ਟਰਾਊਜ਼ਰ ਦੇ ਨਾਲ ਪਾਕਟਸ ਵੀ ਮਿਲਣਗੀਆਂ, ਠੀਕ ਹੈ। ਚੈੱਕ ਕਰੋ, ਬਹੁਤ ਹੀ ਪਿਆਰਾ ਪੀਸ ਹੈ। ਇਸ ਤਰ੍ਹਾਂ ਦੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਤੁਸੀਂ ਬੁੱਕ ਕਰ ਸਕਦੇ ਹੋ। ਸਾਈਜ਼ ਤੁਹਾਨੂੰ ਲਾਰਜ ਤੋਂ ਲੈ ਕੇ XXL ਤੱਕ ਸਾਰੇ ਸਾਈਜ਼ ਮਿਲ ਜਾਣਗੇ। ਲੇਟ ਨਾ ਕਰੋ, ਫਟਾਫਟ ਸਕਰੀਨਸ਼ਾਟ ਲਓ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਸਾਨੂੰ ਭੇਜੋ ਜੀ। ਲਓ ਜੀ, ਚੈੱਕ ਕਰੋ ਨੈਕਸਟ ਕਲਰ, ਹਲਕੀ ਹਲਕੀ ਮੂੰਗੀਆ ਸ਼ੇਡ। I don't know ਕਿ ਤੁਹਾਨੂੰ ਕੈਮਰੇ ਦੇ ਵਿੱਚ ਪ੍ਰੋਪਰ ਕਲਰ ਦਿਖਾਈ ਦੇ ਰਿਹਾ। ਪ੍ਰੋਪਰ ਕਲਰ ਆ ਰਿਹਾ ਜੀ ਕੈਮਰੇ ਦੇ ਵਿੱਚ? ਹਾਂਜੀ, ਪ੍ਰੋਪਰ ਕਲਰ ਆ ਰਿਹਾ ਜੀ। ਜੋ ਤੁਹਾਨੂੰ ਐਗਜ਼ੈਕਟ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ, ਉਹੀ ਤੁਹਾਡੇ ਤੱਕ ਆਏਗਾ, ਕੋਈ ਕਲਰ ਚੇਂਜ ਨਹੀਂ ਆਏਗਾ। ਜੋ ਤੁਹਾਨੂੰ ਫੈਬਰਿਕ ਬੋਲਿਆ ਜਾਏਗਾ, ਉਹੀ ਤੁਹਾਨੂੰ ਫੈਬਰਿਕ ਮਿਲੇਗਾ। ਜੋ ਤੁਹਾਨੂੰ ਕੁਆਲਿਟੀ ਦੱਸੀ ਜਾਏਗੀ, ਉਹੀ ਤੁਹਾਨੂੰ ਕੁਆਲਿਟੀ ਮਿਲੇਗੀ। ਕਿਸੇ ਵੀ ਚੀਜ਼ ਦੇ ਨਾਲ ਕੋਈ ਵੀ ਕੰਪਰੋਮਾਈਜ਼ ਜਿਹੜਾ ਹੈਗਾ ਉਹ ਨਹੀਂ ਕੀਤਾ ਜਾਏਗਾ। ਨੈਕ ਦੇਖੋ, ਵਿਦ ਬਟਨ, ਬਹੁਤ ਹੀ ਸੋਹਣਾ ਬੈਨ ਨੈਕ ਮਿਲੇਗਾ। ਘੇਰਾ ਜਿਹੜਾ ਇਹਦਾ ਹੈਗਾ ਆ, ਦੇਖੋ ਜੀ, ਬੜਾ ਹੀ ਪਿਆਰਾ ਗੁਲਾਈ 'ਚ ਔਰ ਲੈਂਥ ਸਭ ਦੀ ਹਿਪਸ ਤੋਂ ਨੀਚੇ ਰਹਿਣ ਵਾਲੀ ਹੈ। ਜਿਨ੍ਹਾਂ ਨੂੰ ਲੌਂਗ ਵੇਅਰ ਕਰਨੇ ਪਸੰਦ ਨੇ, ਸੋ ਉਹਨਾਂ ਵਾਸਤੇ ਬਿਲਕੁਲ ਬੈਸਟ ਆਈਟਮਸ ਨੇ ਇਹ। ਟਰਾਊਜ਼ਰ ਚੈੱਕ ਕਰੋ, ਫਟਾਫਟ ਸਕਰੀਨਸ਼ਾਟ ਲੈ ਲਓ, ਨੰਬਰ ਦੇ ਉੱਪਰ ਭੇਜੋ ਔਰ ਆਪਣਾ ਆਰਡਰ ਪਲੇਸ ਕਰ ਦਿਓ। ਲਓ ਜੀ, ਚੈੱਕ ਕਰੋ ਟਰਾਊਜ਼ਰ, ਬਹੁਤ ਹੀ ਪਿਆਰਾ ਟਰਾਊਜ਼ਰ। ਇਹ ਤੁਸੀਂ ਨਵੰਬਰ ਤੱਕ ਆਰਾਮ ਦੇ ਨਾਲ ਜਿਹੜਾ ਹੈਗਾ ਉਹ ਵੇਅਰ ਕਰ ਸਕਦੇ ਹੋ। ਅਕਤੂਬਰ ਨਵੰਬਰ ਤੱਕ ਆਰਾਮ ਦੇ ਨਾਲ ਜਿਹੜਾ ਫੈਬਰਿਕ ਹੈਗਾ ਤੁਸੀਂ ਵੇਅਰ ਕਰ ਸਕਦੇ ਹੋ। ਬੜਾ ਹੀ ਜ਼ਿਆਦਾ ਪਿਆਰਾ ਔਰ ਸੌਫਟ ਤੇ ਕੰਫਰਟੇਬਲ ਜਿਹੜਾ ਫੈਬਰਿਕ ਹੈਗਾ ਹੈ co-ord sets ਦਾ ਔਰ ਬੜੇ ਹੀ ਪਿਆਰੇ ਕਲਰ, ਸਾਰੇ ਦੇ ਸਾਰੇ ਕਲਰ ਹੀ ਬਹੁਤ ਜ਼ਿਆਦਾ ਨਾਈਸ ਨੇ ਤੇ ਯੂਨੀਕ ਨੇ। ਡਿਜ਼ਾਈਨਰ ਦੇ ਜਿਹੜੇ ਪੀਸ ਹੈਗੇ ਨੇ ਉਹ ਰੈਡੀ ਨੇ ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਰੇਂਜ ਜਿਹੜੀ ਹੈਗੀ ਹੈ ਸਭ ਦੀ, ਉਹ 2300 ਤੋਂ ਲੈ ਕੇ 2500 ਦੇ ਵਿੱਚ ਵਿੱਚ ਰਹਿਣ ਵਾਲੀ ਹੈ। ਸੋ ਟਾਈਮ ਨਾ ਲਾਓ, ਫਟਾਫਟ ਜਿਹੜੇ ਤੁਸੀਂ ਹੈਗੇ ਨੇ ਆਪਣੇ ਜਿਹੜੇ ਆਰਡਰ ਹੈਗੇ ਨੇ ਉਹ ਪਲੇਸ ਕਰ ਦਿਓ। ਬਾਅਦ ਵਿੱਚ ਨਾ ਮੈਨੂੰ ਕਿਹੋ ਕਿ ਗਗਨ ਦੀਦੀ ਸਾਡਾ ਆਰਡਰ ਰਹਿ ਗਿਆ। ਲਓ ਜੀ, ਨੈਕਸਟ ਚੈੱਕ ਕਰੋ, ਉਹ ਵਾਓ, ਕਿੰਨਾ ਸੋਹਣਾ ਕੰਬੀਨੇਸ਼ਨ ਹੈ, ਬਰਾਊਨ ਤੇ ਬਲੈਕ। ਬਹੁਤ ਹੀ ਪਿਆਰਾ, ਬਹੁਤ ਹੀ ਡੀਸੈਂਟ ਜਿਹੜੀ ਲੁੱਕ ਹੈਗੀ ਹੈ ਇਹਦੇ ਵਿੱਚ ਤੁਹਾਡੀ ਆਊਗੀ। ਵੇਅਰ ਕਰਕੇ ਤੁਸੀਂ ਬਹੁਤ ਹੀ ਜ਼ਿਆਦਾ ਸੋਹਣੇ ਲੱਗਣ ਵਾਲੇ ਹੋ। ਚੱਕੋ ਤੁਸੀਂ ਪੀਸ ਚੈੱਕ ਕਰੋ, ਬਹੁਤ ਹੀ ਜ਼ਿਆਦਾ ਨਾਈਸ ਪੀਸ ਹੈ। ਬਾਜੂ ਤੁਹਾਨੂੰ ਕੋਟ ਸੈੱਟ ਦੇ ਸਭ ਦੇ ਨਾਲ ਹੀ ਪੌਣੀ ਬਾਜੂ ਮਿਲੇਗੀ। ਉੱਪਰੋਂ ਜਿਹੜਾ ਦੇਖੋ ਤੁਹਾਨੂੰ ਕੁਛ ਦੇ ਬੈਨ ਨੈਕਸ ਨੇ ਔਰ ਜਿਹੜਾ ਇਹਦਾ ਹੈਗਾ, ਇਹਦਾ ਤੁਹਾਨੂੰ ਕਾਲਰ ਨੈਕ ਮਿਲੂਗਾ। ਟਰਾਊਜ਼ਰ ਤੁਸੀਂ ਇਹਦੇ ਨਾਲ ਚੈੱਕ ਕਰ ਸਕਦੇ ਹੋ ਔਰ ਇਹ ਵੀ ਬੜਾ ਪਿਆਰਾ ਕਾਟਨ ਦਾ ਜਿਹੜਾ ਹੈਗਾ ਫੈਬਰਿਕ ਰਹੇਗਾ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰਨਾ ਹੈ। ਵਰਲਡ ਵਾਈਡ ਸਾਡੀ ਸ਼ਿਪਿੰਗ ਜਿਹੜੀ ਹੈਗੀ ਹੈ ਜੀ ਉਹ ਅਵੇਲੇਬਲ ਹੈ। Within Punjab 50 rupees courier charges ਔਰ ਆਊਟ ਆਫ ਪੰਜਾਬ 100 ਔਰ 150, ਨਾਟ ਮੋਰ ਦੈਨ 150, ਠੀਕ ਹੈ। ਤੇ ਲਓ ਜੀ, ਚੈੱਕ ਕਰੋ ਆਪਣਾ ਇਹ ਕੋਟ ਸੈੱਟ, ਬੜਾ ਹੀ ਪਿਆਰਾ, ਬੜਾ ਹੀ ਕੰਫਰਟੇਬਲ ਐਂਡ ਸਭ ਤੋਂ ਜਿਹੜੀ ਵਧੀਆ ਚੀਜ਼ ਕਿ ਯੂਨੀਕ ਲੁੱਕ ਜਿਹੜਾ ਹੈਗਾ ਉਹ ਦੇਣ ਵਾਲਾ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈਣਾ, ਨੰਬਰ ਤੁਹਾਨੂੰ ਉੱਪਰ ਸ਼ੋ ਹੋ ਰਿਹਾ 8264682077। ਤੇ ਲਓ ਜੀ, ਪ੍ਰੋਪਰ ਸਕਰੀਨਸ਼ਾਟ ਲੈ ਕੇ, ਕਿਉਂਕਿ ਕਈ ਵਾਰੀ ਕੀ ਹੁੰਦਾ, ਮੈਨੂੰ ਮੈਸੇਜ ਕਰ ਦਿੰਦੇ, ਦੀਦੀ ਉਹ ਵਾਲਾ ਕੋਟ ਸੈੱਟ ਹੈਗਾ? ਸੋ ਕਈ ਵਾਰੀ ਨਾ ਪਤਾ ਨਹੀਂ ਲੱਗਦਾ ਹੈਗਾ ਕਿ ਤੁਸੀਂ ਕਿਹੜਾ ਕੋਟ ਸੈੱਟ ਪੁੱਛ ਰਹੇ ਹੋ। ਸੋ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ, ਮੈਨੂੰ ਜਿਹੜਾ ਕਲੀਅਰ ਕੱਟ ਹੈਗਾ ਉਹ ਪਤਾ ਲੱਗ ਜਾਂਦਾ। ਤੇ ਲਓ ਜੀ, ਕਲਰ ਸਾਰੇ, ਕਿਉਂਕਿ ਆਪਾਂ ਨੂੰ ਅੱਜ ਕੱਲ੍ਹ ਸਭ ਦੀ ਜਿਹੜੀ ਚੋਇਸ ਹੈਗੀ ਉਹ ਇਹ ਹੈ ਕਿ ਆਪਾਂ ਨੂੰ ਲਾਈਟ ਤੇ ਬੜੇ ਡੀਸੈਂਟ ਜਿਹੇ ਜਿਹੜੇ ਕਲਰ ਹੈਗੇ ਨੇ ਉਹ ਪਸੰਦ ਆਉਂਦੇ ਨੇ। ਸੋ ਆਪਾਂ ਤੁਹਾਡੇ ਵਾਸਤੇ ਬਾਹਲੇ ਭੜਕੀਲੇ ਕਲਰ ਨਹੀਂ ਲੈ ਕੇ ਆਉਂਦੇ। ਨੈਕਸਟ ਕਲਰ ਚੈੱਕ ਕਰੋ, ਬਲੈਕ ਐਂਡ ਆਫ ਵਾਈਟ the combination ਔਰ ਫੈਬਰਿਕ ਤੁਹਾਨੂੰ ਮੈਂ ਦੱਸੋ ਕੈਮਰੇ 'ਚੋਂ ਫੀਲ ਨਹੀਂ ਕਰਵਾ ਸਕਦੀ, ਬੜਾ ਸੌਫਟ ਔਰ ਕੰਫਰਟੇਬਲ ਜਿਹੜਾ ਫੈਬਰਿਕ ਹੈਗਾ ਆ। ਜਿਹੜੀਆਂ ਮੇਰੀਆਂ ਭੈਣਾਂ ਬਾਹਰੇ ਰਹਿੰਦੀਆਂ ਨੇ, ਪੰਜਾਬ 'ਚ ਰਹਿੰਦੀਆਂ ਨੇ, ਇੰਡੀਆ 'ਚ ਰਹਿੰਦੀਆਂ ਨੇ, ਤੇ ਲਓ ਜੀ ਫਟਾਫਟ ਕਰ ਦਿਓ ਆਰਡਰ ਆਪਣੇ ਬੁਟੀਕ ਤੋਂ, ਭੈਣਾਂ ਦੇ ਬੁਟੀਕ ਤੋਂ। ਚੱਕੋ ਜੀ, ਟਰਾਊਜ਼ਰ ਚੈੱਕ ਕਰੋ। ਸਾਈਜ਼ ਸਭ ਦੇ ਵਿੱਚ ਤੁਹਾਨੂੰ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਅਵੇਲੇਬਲ ਰਹਿਣਗੇ। ਪ੍ਰਾਈਸ ਜਿਹੜਾ ਰਹੇਗਾ ਸਭ ਦਾ ਉਹ ਰਹੇਗਾ ਜੀ 2300 ਤੋਂ ਲੈ ਕੇ 2500 ਦੇ ਵਿੱਚ। ਤੇ ਲਓ ਜੀ, ਫਟਾਫਟ ਆਪਾਂ ਚੈੱਕ ਕਰਦੇ ਹਾਂ ਨੈਕਸਟ ਆਪਣਾ ਪੀਸ, ਬਹੁਤ ਹੀ ਨਾਈਸ। ਲਓ ਜੀ, ਚੈੱਕ ਕਰੋ, ਬਹੁਤ ਹੀ ਨਾਈਸ ਪੀਸ। ਸਭ ਦਾ ਨੀਚੇ ਗੋਲ ਘੇਰਾ ਰਹਿਣ ਵਾਲਾ ਇਹਨਾਂ ਦਾ ਔਰ ਲੈਂਥ ਜਿਹੜੀ ਹੈਗੀ ਹੈ ਹਿਪਸ ਤੋਂ ਨੀਚੇ ਹੈ। So don't worry about the length. ਇਹ ਨਾ ਕਹੋ ਕਿ ਬਈ ਛੋਟਾ ਆ, ਮੈਂ ਛੋਟਾ ਨਹੀਂ ਪਾਉਂਦੀ ਹੈਗੀ, ਮੈਨੂੰ ਕਮੀਜ਼ ਦੀ ਲੈਂਥ ਘੱਟ ਨਹੀਂ ਪਸੰਦ। ਸੋ ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਅਸੀਂ ਜਿਹੜੀ ਲੈਂਥ ਹੈਗੀ ਆ ਉਹ ਲੈ ਕੇ ਆਏ ਆ। ਕਲਰ ਤੁਸੀਂ ਦੇਖ ਸਕਦੇ ਹੋ, ਬਲੂ ਕਲਰ ਰਹੇਗਾ ਵਿਦ ਵਾਈਟ ਕੰਬੀਨੇਸ਼ਨ, ਬਹੁਤ ਹੀ ਪਿਆਰਾ ਲੱਗ ਰਿਹਾ ਜੀ ਡਿਜ਼ਾਈਨਰ ਪੀਸ। ਕਾਲਰ ਇਹਦਾ ਨੈਕ ਰਹੇਗਾ, ਬਾਜੂ ਜਿਹੜੀ ਤੁਹਾਨੂੰ ਇਹਦੀ ਮਿਲੇਗੀ ਪੌਣੀ ਬਾਜੂ ਮਿਲੇਗੀ। ਤੇ ਲਓ ਜੀ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਟਰਾਊਜ਼ਰ ਚੈੱਕ ਕਰੀਏ। ਚੈੱਕ ਕਰੋ, ਬਹੁਤ ਹੀ ਨਾਈਸ, ਕਿੰਨਾ ਪਿਆਰਾ ਜਿੱਦਾਂ ਸ਼ਰਟ ਤੇ ਡਿਜ਼ਾਈਨਿੰਗ ਕੀਤੀ ਗਈ ਹੈ, ਸੇਮ ਉਦਾਂ ਹੀ ਟਰਾਊਜ਼ਰ ਦੇ ਉੱਪਰ ਜਿਹੜੀ ਡਿਜ਼ਾਈਨਿੰਗ ਹੈਗੀ ਆ ਉਹ ਕੀਤੀ ਗਈ ਹੈ। ਸਾਈਜ਼ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਜਿਹੜੇ ਸਾਈਜ਼ ਹੈਗੇ ਨੇ ਉਹ ਅਵੇਲੇਬਲ ਰਹਿਣਗੇ।
ਔਰ ਫੈਬਰਿਕ ਸਭ ਦਾ ਬਹੁਤ ਹੀ ਜ਼ਿਆਦਾ ਕੰਫਰਟੇਬਲ ਰਹਿਣ ਵਾਲਾ ਹੈ। ਫੈਬਰਿਕ ਦੀ ਕੁਆਲਿਟੀ ਲਈ ਔਰ ਫੈਬਰਿਕ ਦੀ ਗਾਰੰਟੀ ਵਾਸਤੇ ਆਪਾਂ ਬੈਠੇ ਹਾਂ ਜੀ ਇੱਥੇ। ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਏਗੀ। ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਫਟਾਫਟ ਉਹਦੇ ਤੇ ਮੈਸੇਜ ਕਰਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਬੁੱਕ ਕਰ ਸਕਦੇ ਹੋ, ਕਿਉਂਕਿ ਜਿਹੜੇ ਸਾਡੇ ਪਹਿਲਾਂ co-ord sets ਗਏ ਸੀਗੇ, ਸਭ ਨੂੰ ਬਹੁਤ ਹੀ ਜ਼ਿਆਦਾ ਉਹ ਪਸੰਦ ਆਏ ਔਰ ਕਿਸੇ ਵੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੈਬਰਿਕ ਦੀ ਜਿਹੜੀ ਕੰਪਲੇਂਟ ਹੈਗੀ ਉਹ ਨਹੀਂ ਆਈ। ਓ ਵਾਓ, ਨੈਕਸਟ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਦੇਖੋ ਬਾਜ਼ੂ ਦਾ ਡਿਜ਼ਾਈਨ ਕੀਤਾ ਗਿਆ ਹੈ, ਬਹੁਤ ਹੀ ਨਾਈਸ ਯੂਨੀਕ ਜਿਹਾ ਪੀਸ। ਇੱਕ ਸਾਈਡ ਦੇ ਉੱਪਰ ਤੁਹਾਨੂੰ ਜਿਹੜੀ ਡਿਜ਼ਾਈਨਿੰਗ ਹੈਗੀ ਇਸ ਤਰ੍ਹਾਂ ਨਾਲ ਮਿਲੇਗੀ ਔਰ ਇੱਕ ਸਾਈਡ ਤੋਂ ਤੁਹਾਨੂੰ ਜਿਹੜਾ ਹੈਗਾ ਇਹ ਪਲੇਨ ਮਿਲੇਗਾ। ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬੈਨ ਨੈਕ ਰਹੇਗਾ ਵਿਦ ਬਟਨਸ ਲੱਗੇ ਹੋਏ ਆ, ਬੜਾ ਹੀ ਪਿਆਰਾ ਡਿਜ਼ਾਈਨ ਕੀਤਾ ਗਿਆ ਹੈ। ਟਰਾਊਜ਼ਰ ਆਪਾਂ ਇਹਦਾ ਚੈੱਕ ਕਰਦੇ ਹਾਂ ਜੀ। ਲਓ ਜੀ, ਚੈੱਕ ਕਰੋ। ਔਰ ਸਾਈਜ਼ ਇਹਦੇ ਵਿੱਚ ਤੁਹਾਨੂੰ ਐਕਸਲ, ਸੌਰੀ, ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਜਿਹੜੇ ਸਾਈਜ਼ ਹੈਗੇ ਨੇ ਅਵੇਲੇਬਲ ਰਹਿਣਗੇ। ਇਹ ਬੜਾ ਹੀ ਲਾਈਟ ਜੀ, ਬਿਲਕੁਲ ਹਲਕੀ ਸੀ ਗ੍ਰੀਨ ਇੱਦਾਂ ਕਹਿ ਸਕਦੇ ਹਾਂ ਜਾਂ ਫਰੋਜੀ ਜੀ ਸ਼ੇਡ ਆਪਾਂ ਕਹਿ ਸਕਦੇ ਹਾਂ, ਉਹ ਵਾਲੀ ਸ਼ੇਡ ਰਹੇਗੀ। ਬੜਾ ਹੀ ਪਿਆਰਾ ਰਹਿਣ ਵਾਲਾ ਹੈ। ਔਰ ਜਿੰਨੇ ਵੀ ਮੈਂ ਤੁਹਾਨੂੰ co-ord ਸੈੱਟ ਦਿਖਾਏ ਨੇ, ਸਭ ਦੀ ਜਿਹੜੀ ਲੈਂਥ ਹੈਗੀ ਹੈ ਉਹ ਤੁਹਾਡੀ ਹਿਪਸ ਤੋਂ ਨੀਚੇ ਤੱਕ ਰਹਿਣ ਵਾਲੀ ਹੈ। ਸੋ ਇਹ ਸੀ ਜੀ ਅੱਜ ਦੇ ਆਪਣੇ co-ord ਸੈੱਟ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਭ ਨੂੰ ਇਹ co-ord ਸੈੱਟ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਫਟਾਫਟ ਤੁਸੀਂ ਆਪਣਾ ਆਰਡਰ ਦੇ ਦਿਓ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ 8264682077, ਤੇ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਭੇਜੋ ਔਰ ਆਪਣੇ ਜਿਹੜੇ ਆਰਡਰ ਹੈਗੇ ਨੇ ਬੁੱਕ ਕਰੋ। ਵਰਲਡ ਵਾਈਡ ਜਿਹੜੀ ਸਾਡੀ ਸ਼ਿਪਿੰਗ ਹੈਗੀ ਆ ਉਹ ਅਵੇਲੇਬਲ ਹੈ। ਪੰਜਾਬ 'ਚ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਜਿਹੜੇ ਸ਼ਿਪਿੰਗ ਚਾਰਜਸ ਹੈਗੇ ਨੇ ਉਹ 50 ਰੁਪੀਜ਼ ਲੱਗਣਗੇ ਔਰ ਆਊਟ ਆਫ ਪੰਜਾਬ 100 ਔਰ 150 ਦੇ ਜਿਹੜੇ ਹੈਗੇ ਨੇ ਤਕਰੀਬਨ ਲੱਗਣਗੇ। ਔਰ ਜਿਹੜੇ ਬਾਹਰ ਵਾਲੀਆਂ ਸਾਡੇ ਆਰਡਰ ਜਾਂਦੇ ਨੇ, ਉਹ ਸਾਡੀਆਂ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਉਹ ਜਿਹੜੇ ਚਾਰਜਸ ਹੈਗੇ ਨੇ ਉਹ weight ਦੇ ਅਕੋਰਡਿੰਗ ਲੱਗਦੇ ਨੇ, ਠੀਕ ਹੈ। ਸੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਫਟਾਫਟ ਜਾਓ, ਨੰਬਰ ਸੇਵ ਕਰੋ ਮੇਰਾ ਜਿਨ੍ਹਾਂ ਨੇ ਨਹੀਂ ਸੇਵ ਕੀਤਾ, ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰੋ। ਤੇ ਚਲੋ ਜੀ, ਹੁਣ ਤੁਹਾਨੂੰ ਆਪਾਂ ਮਿਲਾਂਗੇ ਆਪਣੇ ਨਵੇਂ co-ord sets ਦੇ ਨਾਲ, ਹੋਰ ਨਵੇਂ ਆਰਟੀਕਲਸ ਦੇ ਨਾਲ, ਤੇ ਤਦ ਤੱਕ ਲਈ ਸਾਰੀਆਂ ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।